ਸਕੂਲਾਂ ਵਿੱਚ ਬਾਕਸਿੰਗ ਚੈਂਪੀਅਨਸ਼ਿਪ ਜਿਹੜੀ ਆ ਕਰਵਾਈ ਗਈ, ਜਿਹਦੇ ਵਿੱਚ ਬਾਕਸਿੰਗ ਐਸੋਸੀਏਸ਼ਨ ਨੇ ਜਿਹੜੀ ਆ ਵੀ ਪੂਰਾ ਸਹਿਯੋਗ ਆਪਣਾ ਦਿੱਤਾ ਤੇ ਉਸ ਤੋਂ ਬਾਅਦ ਬੱਚਿਆਂ ਨੇ ਇਸ ਜਿਹੜੇ ਖੇਤਰ ਵਿੱਚ ਕਾਫੀ ਮੱਲਾਂ ਮਾਰੀਆਂ। ਤੁਸੀਂ ਦੇਖ ਸਕਦੇ ਵੀ ਜਿਹੜੇ ਮੱਲਾਂ ਮਾਰੇ ਜਿਹੜੇ ਬੱਚਿਆਂ ਨੂੰ ਜਿਹੜਾ ਐਸੋਸੀਏਸ਼ਨ ਦੇ ਜਿਹੜੇ ਬਾਕਸਿੰਗ ਜ਼ਿਲ੍ਹਾ ਐਸੋਸੀਏਸ਼ਨ ਦੇ ਪ੍ਰਧਾਨ ਨੇ, ਉਹਨਾਂ ਨੇ ਮਤਲਬ ਉਹਨਾਂ ਨੂੰ ਆਪਣਾ ਆਸ਼ੀਰਵਾਦ ਵੀ ਦਿੱਤਾ ਤੇ ਉੱਥੇ ਜਿਹੜੇ ਮੈਡਲ ਜਦੋਂ ਬੱਚਿਆਂ ਨੂੰ ਮਿਲੇ ਨੇ ਤਾਂ ਉਹਨਾਂ ਦੀ ਹੌਸਲਾ ਅਫਜ਼ਾਈ ਵੀ ਕੀਤੀ, ਜੋ ਸਾਫ਼ ਤੌਰ ਤੇ ਦਿਖਾਈ ਦੇ ਰਿਹਾ ਵੀ ਕਿਸ ਤਰ੍ਹਾਂ ਜਿਹੜੇ ਆ ਵੀ ਇਸ ਗੇਮ ਦੇ ਵਿੱਚ ਜਿਹੜਾ ਵੀ ਪਾਰਟੀਸਪੇਟ ਕਰਦਾ, ਉਹਦੀ ਜਿਹੜੇ ਆ ਕੋਚਾਂ ਵੱਲੋਂ ਹੋਵੇ, ਐਸੋਸੀਏਸ਼ਨ ਦੇ ਪ੍ਰਧਾਨ ਵੱਲੋਂ ਹੋਵੇ, ਆਪਣਾ ਪੂਰਾ ਜਿਹੜਾ ਯੋਗਦਾਨ ਦੇ ਕੇ ਉਹਨਾਂ ਦੀ ਪੂਰੀ ਹੌਸਲਾ ਅਫਜ਼ਾਈ ਕੀਤੀ ਜਾ ਰਹੀ ਆ, ਤਾਂ ਜੋ ਬੱਚੇ ਹੋਰ ਅੱਗੇ ਵੱਧ ਵੱਧ ਕੇ ਜਿਹੜੇ ਪੰਜਾਬ ਲੈਵਲ ਤੇ, ਨੈਸ਼ਨਲ ਲੈਵਲ ਤੇ ਜਿਹੜੇ ਖੇਡ ਕੇ ਆਪਣੇ ਮੱਲਾਂ ਮਾਰਨ ਤੇ ਆਪਣਾ ਨਾਮ ਜਿਹੜਾ ਰੋਸ਼ਨ ਕਰਨ। ਕਿਉਂਕਿ ਲਗਾਤਾਰ ਜਿਹੜੇ ਬਾਕਸਿੰਗ ਵਿੱਚ ਫਿਰੋਜ਼ਪੁਰ ਦੇ ਸਰਹੱਦੀ ਇਲਾਕੇ ਦੀ ਗੱਲ ਕੀਤੀ ਜਾਵੇ ਤੇ ਬੱਚੇ ਜਿਹੜੇ ਆ ਆਪਣਾ ਪੂਰਾ ਯੋਗਦਾਨ ਦੇ ਰਹੇ ਨੇ ਤੇ ਪੂਰੀ ਜਿਹੜੀ ਆ ਪਸੀਨਾ ਬਹਾ ਰਹੇ ਨੇ, ਕਿਉਂਕਿ ਨਸ਼ਿਆਂ ਤੋਂ ਦੂਰ ਹੋ ਕੇ ਇਹ ਗੇਮ ਨੂੰ ਜਿਹੜਾ ਚੁਣਿਆ ਤੇ ਉਹਦੇ ਵਿੱਚ ਵੀ ਆਪਣੀ ਜਿੰਦ ਜਾਨ ਲਗਾ ਕੇ ਜਿਹੜਾ ਖੇਡਦੇ ਦਿਖਾਈ ਦੇ ਰਹੇ ਨੇ ਤੇ ਉਹਨਾਂ ਦਾ ਸਹਿਯੋਗ ਵੀ ਜਿਹੜਾ ਐਸੋਸੀਏਸ਼ਨ ਵੱਲੋਂ ਪੂਰੀ ਤਰ੍ਹਾਂ ਜਿਹੜਾ ਕੀਤਾ ਜਾ ਰਿਹਾ। ਤੇ ਉਸ ਤੋਂ ਬਾਅਦ ਜਦੋਂ ਮੱਲਾਂ ਮਾਰੀਆਂ ਗਈਆਂ, ਉਸ ਤੋਂ ਬਾਅਦ ਬੱਚਿਆਂ ਦੀ ਹੌਸਲਾ ਅਫਜ਼ਾਈ ਕਰਨ ਵਾਸਤੇ ਉਹਨਾਂ ਨੂੰ ਇੱਥੇ ਬੁਲਾਇਆ ਗਿਆ ਤੇ ਉਹਨਾਂ ਨੂੰ ਵੀ ਆਸ਼ੀਰਵਾਦ ਵੀ ਦਿੱਤਾ ਗਿਆ ਤੇ ਉਹਨਾਂ ਦੇ ਨੂੰ ਕਹਿ ਸਕਦੇ ਹਾਂ ਵੀ ਉਹਨਾਂ ਨੂੰ ਇਹ ਵੀ ਗੱਲਾਂ ਦੱਸੀਆਂ ਗਈਆਂ ਵੀ ਹੋਰ ਅੱਗੇ ਜਾਓ ਕਿਵੇਂ ਵੱਧ ਸਕਦੇ ਆ, ਵੀ ਉਸ ਲਈ ਐਸੋਸੀਏਸ਼ਨ ਹੋਵੇ ਚਾਹੇ ਜਿਹੜੇ ਸਕੂਲ ਪੱਧਰ ਤੇ ਹੋਵੇ, ਉਹਨਾਂ ਨੂੰ ਪੂਰਾ ਜਿਹੜਾ ਸਹਿਯੋਗ ਆ ਸਰਕਾਰ ਵੱਲੋਂ ਉਹ ਕੀਤਾ ਜਾਵੇਗਾ, ਤਾਂ ਜੋ ਹੋਰ ਮਿਹਨਤ ਕਰਕੇ ਅਗਾਂਹ ਜਿਹੜੇ ਆ ਵੱਧ ਕੇ ਆਪਣੇ ਮੈਡਲ ਜਿਹੜੇ ਜਿੱਤ ਸਕਣ, ਜਿਹਦੇ ਨਾਲ ਫਿਰੋਜ਼ਪੁਰ ਦਾ ਨਾਮ ਵੀ ਰੋਸ਼ਨ ਹੋਵੇ, ਆਪਣੇ ਮਾਪਿਆਂ ਦਾ ਨਾਮ ਵੀ ਰੋਸ਼ਨ ਕਰਨ ਤੇ ਨਾਲੇ ਦੇਸ਼ ਦਾ ਨਾਮ ਵੀ ਜਿਹੜਾ ਉਹ ਰੋਸ਼ਨ ਕਰ ਸਕਣ। ਤੇ ਬਾਕਸਿੰਗ ਦੇ ਵਿੱਚ ਜਿੱਥੇ ਐਸੋਸੀਏਸ਼ਨ ਦੇ ਪ੍ਰਧਾਨ ਨੇ ਦੱਸਿਆ ਵੀ ਜਿਹੜੇ ਨੌਜਵਾਨ ਹੈਗੇ ਬੱਚੇ, ਉਹ ਨਸ਼ਿਆਂ ਤੋਂ ਦੂਰ ਰਹਿ ਕੇ ਤੇ ਬਾਕਸਿੰਗ ਵੱਲ ਆਉਣ ਤੇ ਆਪਣੇ ਗਰਾਊਂਡਾਂ ਵਿੱਚ ਆਪਣੀਆਂ ਮੱਲਾਂ ਮਾਰਨ, ਆਪਣੇ ਬਾਹਾਂ ਦੇ ਜ਼ੋਰ ਦਿਖਾਉਣ, ਤਾਂ ਜੋ ਉਹ ਵੀ ਆਪਣੇ ਜਿਹੜੇ ਇੱਕ ਮੁਕਾਮ ਤੱਕ ਪਹੁੰਚ ਸਕਣ ਤੇ ਆਪਣਾ ਨਾਮ ਵੀ ਰੋਸ਼ਨ ਕਰ ਸਕਣ ਤੇ ਦੇਸ਼ ਦਾ ਨਾਮ ਵੀ ਰੋਸ਼ਨ ਕਰ ਸਕਣ। ਤੇ ਸਰਕਾਰਾਂ ਤੇ ਐਸੋਸੀਏਸ਼ਨ ਜਿਹੜੀਆਂ ਪੂਰਾ ਸਹਿਯੋਗ ਉਹਨਾਂ ਬੱਚਿਆਂ ਦਾ ਕਰੇਗੀ ਜਿਹੜਾ ਗਰਾਊਂਡ ਦੇ ਵਿੱਚ, ਰਿੰਗ ਦੇ ਵਿੱਚ ਖੇਡਦੇ ਦਿਖਾਈ ਦੇਣਗੇ।
ਸਰ, ਅੱਜ ਤੁਸੀਂ ਇੱਥੇ ਪਹੁੰਚੇ ਹੋ ਸਰ, ਬਾਕਸਿੰਗ ਰਿੰਗ ਦੇ ਵਿੱਚ ਪਹੁੰਚੇ ਹੋ, ਕੀ ਸਰ ਪ੍ਰੋਗਰਾਮ ਸੀਗਾ ਜੀ ਇੱਥੇ?
ਇੱਥੇ ਅੱਜ ਸ਼ਕਤੀ ਬਾਕਸਿੰਗ ਰਿੰਗ ਦੇ ਬੱਚੇ 68 ਸਕੂਲ ਬਾਕਸਿੰਗ ਚੈਂਪੀਅਨਸ਼ਿਪ ਦੇ ਵਿੱਚੋਂ ਮੈਡਲ ਜਿੱਤ ਕੇ ਲਿਆਂਦੇ ਸੀ। ਉਹਦੇ ਰਿਗਾਰਡਿੰਗ ਇੱਥੇ ਆਏ ਸੀ। ਇੱਥੇ ਕੈਂਟ ਬੋਰਡ ਦੇ ਸੀਈਓ ਵੀ ਆਏ ਸਨ। ਉਸ ਤੋਂ ਹੁਣ ਥੋੜ੍ਹੀ ਦੇਰ ਪਹਿਲਾਂ ਇੱਥੇ ਬੱਚਿਆਂ ਨੂੰ ਮਿਲ ਕੇ ਤੇ ਆਸ਼ੀਰਵਾਦ ਦੇ ਕੇ ਜਾ ਚੁੱਕੇ ਨੇ। ਔਰ ਜਿਹੜੇ ਬੱਚਿਆਂ ਨੇ ਮੈਡਲ ਲਿਆਂਦੇ ਆ, ਅੱਜ ਸਪੈਸ਼ਲੀ ਉਹਨਾਂ ਨੂੰ ਐਪਰੀਸ਼ੀਏਟ ਕਰਨ ਲਈ ਅਸੀਂ ਇੱਥੇ ਪਹੁੰਚੇ ਹਾਂ, ਜਿਹੜੇ ਇੱਥੇ ਸ਼ਕਤੀ ਬਾਕਸਿੰਗ ਰਿੰਗ ਦੇ ਬੱਚੇ ਲੈ ਕੇ ਆਏ ਸੀ।
ਸਰ, ਲੱਗਦਾ ਕਿ ਜਿੱਥੇ ਨਸ਼ੇ ਦੇ ਵਿੱਚ ਪੰਜਾਬ ਜਾ ਰਿਹਾ ਤੇ ਬਾਕਸਿੰਗ ਕਰਦੇ ਨੇ ਤੇ ਬੱਚਿਆਂ ਦਾ ਫਿਊਚਰ ਕੋਈ ਨਵਾਂ?
ਬੱਚਿਆਂ ਦਾ ਬਹੁਤ ਜ਼ਿਆਦਾ ਫਿਊਚਰ ਹੈ। ਸਾਡਾ ਹੁਣ ਡਿਸਟ੍ਰਿਕਟ ਬਾਕਸਿੰਗ ਐਸੋਸੀਏਸ਼ਨ ਦੇ ਸਾਡੇ ਚਾਰ ਰਿੰਗ ਨੇ, ਛੇ ਸਾਡੇ ਵੈਸੇ ਸਟੇਡੀਅਮ ਦੇ ਵਿੱਚ ਪ੍ਰੈਕਟਿਸ ਚੱਲ ਰਹੀ ਹੈ ਔਰ ਜਿਹਦੇ ਹਰ ਉਹਦੇ ਵਿੱਚ ਬੱਚੇ ਬੜੀ ਵੱਡੀ ਗਿਣਤੀ 'ਚ ਪਾਰਟੀਸਪੇਟ ਕਰ ਰਹੇ ਆ।
ਜਿਵੇਂ ਇੱਥੇ ਸ਼ਕਤੀ ਬਾਕਸਿੰਗ ਰਿੰਗ ਹੋ ਗਿਆ ਜਾਂ ਸ਼ਹੀਦ ਭਗਤ ਸਿੰਘ ਸਟੇਡੀਅਮ ਹੋਇਆ, ਇੱਥੇ ਲੜਕੇ ਤੇ ਲੜਕੀਆਂ ਬਰਾਬਰ ਤਾਦਾਦ ਵਿੱਚ ਨੇ। ਜੀਰਾ ਵਿਖੇ ਸਾਡੀਆਂ ਸਪੈਸ਼ਲੀ ਲੜਕੀਆਂ ਦਾ ਰਿੰਗ ਚੱਲਦਾ, ਗੁਰੂ ਹਰਸਹਾਇ ਵੀ ਸੰਘਾਰਾ ਤੌਰ ਕਲੱਬ ਵੀ ਹੈਗਾ। ਇਸ ਤਰ੍ਹਾਂ ਬੱਚੇ ਬਹੁਤ ਵੱਡੀ ਗਿਣਤੀ 'ਚ ਪਾਰਟੀਸਪੇਟ ਕਰ ਰਹੇ ਆ ਔਰ ਸਭ ਤੋਂ ਵੱਡੀ ਅਚੀਵਮੈਂਟ ਇਹ ਹੈ ਕਿ ਜਦੋਂ ਬੱਚਿਆਂ ਨੂੰ ਮੋਬਾਈਲ ਦੀ ਆਦਤ ਪਈ ਹੋਈ ਹੈ, ਜ਼ਿਆਦਾਤਰ ਬੱਚੇ ਮੋਬਾਈਲ ਦੀ ਦੁਨੀਆ ਤੋਂ ਬਾਹਰ ਨਹੀਂ ਆਉਂਦੇ, ਮੋਬਾਈਲ 'ਤੇ ਖੇਡ ਕੇ ਰਾਜੀ ਨੇ। ਇਹ ਬੱਚੇ ਸਟੇਡੀਅਮ 'ਚ ਆ ਕੇ ਖੂਨ ਪਸੀਨਾ ਇੱਕ ਕਰਦੇ ਨੇ ਤਾਂ ਕਿ ਮੈਡਲ ਜਿੱਤ ਸਕਣ ਅਤੇ ਸਟੇਟ ਦਾ, punjab ਦਾ ਅਤੇ ਦੇਸ਼ ਦਾ ਨਾਂ ਰੋਸ਼ਨ ਕਰ ਸਕਣ।
ਜੀ, ਮੇਰਾ ਨਾਮ ਕੇਤਨ ਹੈ ਅਤੇ ਮੈਨੂੰ ਡਿਸਟ੍ਰਿਕਟ ਦੇ ਅੰਦਰ ਫਿਰੋਜ਼ਪੁਰ 'ਚੋਂ ਗੋਲਡ ਮੈਡਲ ਹੋਇਆ ਜੀ ਅਤੇ ਅਸੀਂ ਸ਼ਹਿਰ ਸ਼ਹੀਦ ਭਗਤ ਸਿੰਘ ਸਟੇਡੀਅਮ ਅਸੀਂ ਖੇਡਣ ਗਏ ਸੀ।
ਕਿੰਨੀ ਕੀ ਟੀਮਾਂ ਸੀਗੀਆਂ ਉੱਥੇ?
ਉੱਥੇ ਹੀ ਚਾਰ ਪੰਜ ਜਗ੍ਹਾ ਤੋਂ ਟੀਮਾਂ ਸੀਗੀਆਂ ਅਤੇ ਵਾਹਵਾ ਬੱਚੇ ਸੀਗੇ ਜੀ।
ਕੀ ਚੈਲੰਜ ਰਹਿੰਦਾ ਗੇਮ ਦੇ ਵਿੱਚ?
ਸਰ ਜੀ, ਚੈਲੰਜ ਤਾਂ ਬਹੁਤ ਟੱਫ ਹੁੰਦਾ ਕਿ ਪਰ ਅੰਦਰ ਜਜ਼ਬਾ ਹੁੰਦਾ ਕਿ ਜੀ ਆਪਦੇ ਸਟੇਟ ਦਾ ਨਾਮ, ਆਪਣੇ ਫਿਰੋਜ਼ਪੁਰ ਦਾ ਨਾਮ ਰੋਸ਼ਨ ਕਰਨਾ ਹੁੰਦਾ ਜੀ।
ਕੀ ਮਨਸ਼ਾ ਲੈ ਕੇ ਗੇਮ ਨੂੰ ਅਜਮਾ ਰਹੇ ਹੋ? ਫਿਊਚਰ ਕੀ ਸੋਚਦੇ ਜ਼ਿੰਦਗੀ ਦੇ ਵਿੱਚ, ਕੀ ਬਣਨਾ?
ਸਰ, ਫਿਊਚਰ 'ਚ ਇਹ ਹੈ ਕਿ ਇੰਡੀਆ ਦਾ ਨਾਮ ਰੋਸ਼ਨ ਕਰਨਾ, ਓਲੰਪਿਕ 'ਚੋਂ ਮੈਡਲ ਮਾਰਨਾ ਜੀ ਅਤੇ ਬਸ ਅਤੇ ਆਪਣੇ ਦੇਸ਼ ਦਾ ਅਤੇ ਆਪਣੇ ਪਰਿਵਾਰ ਦਾ ਅਤੇ ਰਿੰਗ ਦਾ ਨਾਮ ਰੋਸ਼ਨ ਕਰਨਾ।
ਸਰ, ਮੇਰਾ ਨਾਮ ਤੁਸ਼ਾਰ ਹੈ ਅਤੇ ਮੈਨੂੰ ਗੋਲਡ ਮੈਡਲ ਆਇਆ ਫਿਰੋਜ਼ਪੁਰ ਡਿਸਟ੍ਰਿਕਟ ਵਿੱਚ।
ਕੀ ਐਪਰੀਸ਼ੀਏਟ ਕਰਦੇ ਹੋ ਕਿ ਜੋ ਗੇਮਾਂ ਨੂੰ ਤੁਸੀਂ ਗੇਮ ਖੇਡ ਰਹੇ ਹੋ, ਕੀ ਸੋਚ ਕੇ ਗੇਮ ਨੂੰ?
ਮੈਂ ਸਿਰਫ ਆਹੀ ਸੋਚ ਕੇ ਗੇਮ ਖੇਡਦਾ ਵੀ ਜੇ ਆਪਾਂ ਦੇਸ਼ ਦਾ ਨਾਮ ਉੱਚਾ ਕਰਨਾ ਤਾਂ ਆਪਣੇ ਰਿੰਗ ਦਾ ਨਾਮ, ਸ਼ਕਤੀ ਬੋਕਸਿੰਗ ਦਾ ਨਾਮ ਅਤੇ ਆਪਣੇ ਡਿਸਟ੍ਰਿਕਟ ਦਾ ਨਾਮ ਥੋੜ੍ਹਾ ਉੱਚਾ ਕਰਨਾ ਹੈ, ਰੋਸ਼ਨ ਕਰਨਾ।
ਹੋਰ ਕੀ ਫਿਊਚਰ ਦੇ ਵਿੱਚ ਜ਼ਿੰਦਗੀ ਦੇ ਵਿੱਚ ਸੋਚਿਆ, ਸੁਪਨੇ ਕੀ ਨੇ?
ਸੁਪਨਾ ਬਸ ਇਹੀ ਹੈ ਵੀ ਆਪਣੇ ਦੇਸ਼ ਨੂੰ ਉੱਚਾ ਉੱਠਣਾ ਵੇਖਣਾ ਚਾਹੁੰਦੇ ਹਾਂ। ਲੈਟ ਲਾਸਟ ਵੀ ਆਪਣਾ ਦੇਸ਼ ਉੱਚੇ ਉੱਤਾ ਹੋਵੇ, ਚਮਕਦਾ ਵੇਖਣਾ ਚਾਹੁੰਦੇ ਹਾਂ।
ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, dainiksavera, ਫਿਰੋਜ਼ਪੁਰ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।